ਹਾਂਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਬਲਤੇਜ Babbu ਚੱਕ ਸੁਹੇਲੇ ਵਾਲਾ। ਸੋ ਹੜ੍ਹ ਪੀੜਤਾਂ ਲਈ ਇੱਧਰੋਂ ਜਿਹੜੀ ਸੇਵਾ ਜਾ ਰਹੀ ਹੈ ਜੀ, ਲੰਗਰ ਸੇਵਾ, ਸਮੂਹ ਨਗਰ ਨਿਵਾਸੀ ਪਿੰਡ ਮੌੜ ਤੇ ਜ਼ਿਲ੍ਹਾ ਫ਼ਰੀਦਕੋਟ ਤੋਂ ਆਈ ਵੀਰ, ਤੇ ਬਹੁਤ ਵਧੀਆ ਉਪਰਾਲਾ। ਤੇ ਬੇਨਤੀ ਕਰਦਾ ਕਿ ਜਿੰਨੇ ਵੀ ਸਾਡੇ ਪੰਜਾਬ ਵਾਸੀ ਹਨਾ, ਜਿਹੜੇ ਬਚੇ ਆ ਹੜ੍ਹ ਤੋਂ, ਤੇ ਉਹਨਾਂ ਨੂੰ ਬੇਨਤੀ ਹੈ ਕਿ ਹੜ੍ਹ ਪੀੜਤਾਂ ਦੀ ਜਿਹੜੀ ਸੇਵਾ ਵੱਧ ਤੋਂ ਵੱਧ ਤੁਸੀਂ ਵੀ ਪਹੁੰਚਾਓ। ਤੇ ਇਹ ਲਾਧੂਕਾ ਮੰਡੀ ਜਾ ਰਹੇ ਆ ਵੀਰ, ਜ਼ਿਲ੍ਹਾ ਫਾਜ਼ਿਲਕਾ ਵਿਖੇ, ਤੇ ਫ਼ਰੀਦਕੋਟ ਤੋਂ ਆਇਆ ਜੀ, ਬਾਬਾ ਫ਼ਰੀਦ ਜੀ ਦੀ ਨਗਰੀ ਤੋਂ। ਤੇ ਕਣਕ ਦੇ ਗੱਟੇ ਆ ਇਹਨਾਂ ਦੇ ਕੋਲ ਭਰੇ ਆ, ਤੇ ਬਾਕੀ ਹੋਰ ਵੀ ਰਾਸ਼ਨ ਪਾਣੀ ਆ ਜਿਹੜਾ, ਤੇ ਦੋ ਟਰਾਲੀਆਂ ਇਹਨਾਂ ਦੀਆਂ ਆਈਆਂ ਹੋਈਆਂ ਜੀ। ਤੇ ਇੱਧਰ ਵੀ ਲਿਖਿਆ ਹੋਇਆ ਜੀ, ਹੜ੍ਹ ਪੀੜਤਾਂ ਲਈ ਲੰਗਰ ਸੇਵਾ, ਠੀਕ ਹੈ ਜੀ, ਪਿੰਡ ਮੌੜ ਤੇ ਜ਼ਿਲ੍ਹਾ ਫ਼ਰੀਦਕੋਟ। ਤੇ ਬਹੁਤ ਵਧੀਆ ਉਪਰਾਲਾ ਵੀਰਾਂ ਦਾ। ਤੇ ਬਾਕੀ ਵੀ ਵੀਰ ਜਿਹੜੇ ਬਚੇ ਆ ਹੜ੍ਹ ਤੋਂ, ਤੇ ਉਹਨਾਂ ਨੂੰ ਬੇਨਤੀ ਆ ਕਿ ਇਹ ਨੌਜਵਾਨਾਂ ਦੀ ਤਰ੍ਹਾਂ ਤੁਸੀਂ ਵੀ ਹੰਭਲਾ ਮਾਰੋ ਤੇ ਹੜ੍ਹ ਪੀੜਤਾਂ ਦੀ ਜਿਹੜੀ ਉਹ ਸੇਵਾ ਕਰੋ ਜੀ। ਤੇ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਬਹੁਤ ਜਲਦੀ ਕੋਈ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ ਜੀ। ਤਦ ਤੱਕ ਲਈ ਦਿਓ ਜੀ ਆਗਿਆ, ਧੰਨਵਾਦ।